ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਾਂ ਨੂੰ ਹਰ ਟਾਈਮ ਘਰ ਦੇ ਵਿੱਚ ਪਰੇਸ਼ਾਨੀ ਰਹਿੰਦੀ ਹੈ ਕਿ ਸਾਡੇ ਘਰ ਦੇ ਵਿੱਚ ਨਾ ਬਹੁਤ ਬਿਮਾਰੀ ਰਹਿੰਦੀ ਹੈ, ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ, ਵੀ ਪਤਾ ਨਹੀਂ ਕੀ ਗੱਲ ਹੈ ਕਿ ਵੀ ਕਿਸੇ ਵੀ ਪਾਸਿਓਂ ਸਾਡੇ ਘਰ ਸਾਨੂੰ ਨਹੀਂ ਲੱਗਦਾ ਹੈਗਾ ਵੀ ਬਰਕਤ ਆ ਰਹੀ ਹੈ। ਘਰ ਦੇ ਵਿੱਚ ਹਰ ਟਾਈਮ ਕਲੇਸ਼, ਨੈਗੇਟਿਵਿਟੀ ਜੀ, ਇਦਾਂ ਲੱਗਦਾ ਵੀ ਘਰ ਦੇ ਵਿੱਚ ਅੰਦਰ ਨਾ ਆਈਏ, ਬਸ ਬਾਹਰ ਹੀ ਚਲੇ ਜਾਈਏ। ਵੀ ਕਦੇ ਕਿਸੇ ਦਾ ਕੁਝ ਦੁਖਣ ਲੱਗ ਜਾਂਦਾ, ਕਦੇ ਕਿਸੇ ਦਾ ਕੁਝ ਦੁਖਣ ਲੱਗ ਜਾਂਦਾ। ਦੇਖੋ, ਇਹ ਘਰ ਘਰ ਦੀ ਗੱਲ ਹੋ ਰਹੀ ਹੈਗੀ ਅੱਜ ਕੱਲ੍ਹ। ਜਿਹੜਾ ਮੈਂ ਅੱਜ ਤੁਹਾਨੂੰ ਦੱਸਣ ਲੱਗੀ ਹਾਂ, ਦੇਖੋ, ਕਈ ਨੂੰ ਤਾਂ ਇਹ ਬੇਵਕੂਫੀ ਵੀ ਲੱਗੂਗੀ ਮੇਰੀ ਵੀ ਹਾਂ, ਊਂ ਹੀ ਬੋਲੀ ਜਾਂਦੀ ਹੈ, ਕਿਉਂਕਿ ਆਪਣੀ ਆਪਣੀ ਸੋਚ ਹੁੰਦੀ ਹੈ। ਮੈਂ ਹਮੇਸ਼ਾ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਦੇ ਰਸਤੇ ਤੇ ਚੱਲੀ ਹਾਂ ਤੇ ਉਹਨਾਂ ਦੇ ਨਤੀਜੇ ਜੋ ਮਿਲੇ ਨੇ, ਜਿਹੜੇ ਭੈਣ ਭਰਾ ਮੈਨੂੰ ਸੁਣ ਕੇ ਉਹ ਚੀਜ਼ ਤੇ ਚੱਲ ਰਹੇ ਨੇ ਨਾ, ਉਹਨਾਂ ਨੂੰ ਵੀ ਜਿਹੜੇ ਨਤੀਜੇ ਮਿਲ ਰਹੇ ਨੇ। ਕਿਉਂਕਿ ਕਹਿੰਦੇ ਹੁੰਦੇ ਨੇ, ਕਹਿੰਦੇ ਜਿਹੜੇ ਬਜ਼ੁਰਗ ਹੁੰਦੇ ਆ ਨਾ, ਉਹਨਾਂ ਨੇ ਜਿਹੜੇ ਆਪਣੇ ਵਾਲ ਹੁੰਦੇ ਆ, ਉਹ ਧੁੱਪ 'ਚ ਚਿੱਟੇ ਨਹੀਂ ਕੀਤੇ ਹੁੰਦੇ, ਉਹਨਾਂ ਦੇ ਐਕਸਪੀਰੀਅੰਸ ਹੁੰਦੇ ਆ। ਅੱਗੇ ਬਜ਼ੁਰਗ ਅਕਸਰ ਤੁਸੀਂ ਵੀ ਜਿਹੜੇ ਪੁਰਾਣੇ ਮਾਤਾਵਾਂ ਨੇ, ਪੁਰਾਣੇ ਬਜ਼ੁਰਗ ਨੇ ਜਾਂ ਪੁਰਾਣੇ ਮਹਾਂਪੁਰਸ਼ ਨੇ ਨਾ, ਜਿਹੜੇ ਨਾਮ ਜਪਦੇ ਆ, ਤੁਸੀਂ ਉਹਨਾਂ ਨੂੰ ਇਹ ਚੀਜ਼ ਬਾਰੇ ਪੁੱਛ ਵੀ ਸਕਦੇ ਹੋ, ਹਨਾ। ਦੇਖੋ, ਇਹ ਵਹਿਮ ਨਹੀਂ ਹੁੰਦੇ, ਇਹ ਘਰ ਦੀ ਇੱਕ ਜਿਵੇਂ ਔਰਾ ਕਹਿੰਦੇ ਆਪਾਂ ਵੀ ਘਰ ਦਾ ਇੱਕ ਔਰਾ ਨਾ, ਘਰ ਦਾ ਆਲਾ ਦੁਆਲਾ ਹੁੰਦਾ ਨਾ ਜਿਹੜਾ, ਉਹ ਘਰ ਦੀ ਹਾਲਾਤ ਬਾਰੇ ਦੱਸ ਦਿੰਦਾ ਹੁੰਦਾ। ਕਹਿੰਦੇ ਉਸ ਘਰ ਦੇ ਵਿੱਚ ਤਾਂ ਨਾ ਲਕਸ਼ਮੀ ਵੀ ਨਹੀਂ ਆਉਂਦੀ ਜਿਸ ਘਰ ਦੇ ਵਿੱਚ ਗੰਦਗੀ ਹੋਵੇ। ਲਕਸ਼ਮੀ ਤਾਂ ਕੀ, ਘਰ ਦੇ ਮੈਂਬਰ ਵੀ ਉਸ ਘਰ ਦੇ ਵਿੱਚ ਰਹਿਣਾ ਪਸੰਦ ਨਹੀਂ ਕਰਦੇ ਹਨਾ, ਜਿੱਥੇ ਗੰਦਗੀ ਹੋਵੇ। ਹਰ ਇੱਕ ਚਾਹੁੰਦਾ ਵੀ ਜਿੱਥੇ ਆਪਾਂ ਹਨਾ ਸਫਾਈ ਰੱਖੀਏ, ਪਰ ਆਪਾਂ ਨਾ ਅਜਿਹੇ ਹੋ ਗਏ ਆਂਗੇ ਕਿ ਆਪਾਂ ਨੂੰ ਹੁੰਦਾ ਵੀ ਜਿੰਨਾ ਵੀ ਕਬਾੜ ਹੈ ਇਕੱਠਾ ਕਰ ਕਰਕੇ ਆਪਾਂ ਨਾ ਸਿੱਟੀ ਜਾਂਦੇ ਆ, ਸਾਂਭੀ ਜਾਂਦੇ ਆ ਵੀ ਪਤਾ ਨਹੀਂ ਕੀ ਹੋਊਗਾ। ਥੋੜਾ ਜਿਹਾ ਆਪਣੇ ਪਿੱਛੇ ਨਾ ਘਰਾਂ ਦੇ ਜਗ੍ਹਾ ਬਣਾਈ ਹੁੰਦੀ, ਉਹ ਉੱਥੇ ਲਾਏ ਤੇਰੇ ਦੀ, ਦੇਹ ਤੇਰੇ ਦੀ, ਪਤਾ ਹੀ ਨਹੀਂ ਕੀ ਕੁਛ ਹਨਾ, ਕਬਾੜ ਇਕੱਠਾ ਕਰ ਲੈਂਦੇ ਆ। ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਬਿਮਾਰੀਆਂ ਆਉਂਦੀਆਂ ਨੇ। ਇਹ ਤਾਂ ਜੇ ਤੁਸੀਂ ਆਮ ਵੀ ਦੇਖੇ, ਦੇਖੋ, ਹਰ ਇੱਕ ਥਾਂ ਮੱਛਰ ਪਲਦੇ ਆ, ਕਾਕਰੋਚ ਪਲਦੇ ਆ, ਕੀਟਾਣੂ ਪਲਦੇ ਆ ਨਾ ਬਹੁਤ ਜ਼ਿਆਦਾ। ਇਹ ਤਾਂ ਵੈਸੇ ਵੀ ਆਪਾਂ ਨੇ ਅੰਦਰ ਹਨਾ, ਹੁਣ ਅੱਜ ਕੱਲ ਅਟੈਚ ਬਾਥਰੂਮ ਵਗੈਰਾ ਕਰ ਰੱਖੇ ਨੇ, ਅੱਧੀਆਂ ਬਿਮਾਰੀਆਂ ਤਾਂ ਆਪਾਂ ਨੂੰ ਉਹਦੇ ਨਾਲ ਹੀ ਲੱਗ ਰਹੀਆਂ ਨੇ। ਘਰ ਘਰ ਦੇ ਵਿੱਚ ਬਿਮਾਰੀ ਹੈ। ਅੱਗੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਘਰ ਦੇ ਵਿੱਚ ਟੁੱਟਿਆ ਹੋਇਆ ਮੰਜਾ ਹੋਵੇਗਾ ਨਾ, ਤਾਂ ਘਰ ਦੇ ਵਿੱਚੋਂ ਕਦੇ ਵੀ ਬਿਮਾਰੀ ਨਹੀਂ ਜਾਵੇਗੀ। ਹੁਣ ਤਾਂ ਚਲੋ ਆਪਾਂ ਬੈੱਡ ਹਰ ਇੱਕ ਦੇ ਰੂਮ ਦੇ ਵਿੱਚ, ਕੱਲੇ ਕੱਲੇ ਰੂਮ ਦੇ ਵਿੱਚ ਬੈੱਡ ਵਿਛੇ ਹੋਏ ਨੇਗੇ, ਪਰ ਅੱਗੇ ਬਜ਼ੁਰਗ ਨਾ ਮੰਜਾ ਵਿਛਿਆ ਹੋਇਆ ਨਹੀਂ ਰਹਿਣ ਦਿੰਦੇ ਹੁੰਦੇ ਸੀ। ਕਿਸੇ ਪੁਰਾਣੇ ਬਜ਼ੁਰਗ ਨੂੰ, ਜਿਹੜੇ ਨੂੰ ਮੇਰੀਆਂ ਗੱਲਾਂ ਇਦਾਂ ਲੱਗ ਰਹੀਆਂ ਨੇ, ਪੁੱਛ ਕੇ ਦੇਖਿਓ, ਉਹ ਕਹਿੰਦੇ ਹੁੰਦੇ ਸੀ ਵੀ ਜਿਸ ਘਰ ਦੇ ਵਿੱਚ ਮੰਜਾ ਬਿਸਤਰਾ ਵਿਛਿਆ ਰਹਿੰਦਾ ਨਾ, ਉਸ ਘਰ ਦੇ ਵਿੱਚੋਂ ਦਲਿੱਦਰਤਾ, ਬਿਮਾਰੀ, ਕਲੇਸ਼ ਨਹੀਂ ਜਾਂਦਾ, ਕਿਉਂਕਿ ਇਹ ਇੱਕ ਦਲਿੱਦਰਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੁੰਦਾ ਸੀ। ਸਵੇਰੇ ਜਦੋਂ ਅਕਸਰ ਤੁਸੀਂ ਹੁਣ ਵੀ ਦੇਖਿਓ, ਬਹੁਤ ਘਰਾਂ ਦੇ ਵਿੱਚ ਇਹ ਰਿਵਾਜ ਹੈ ਨਾ ਕਿ ਜਦੋਂ ਉਹ ਉੱਠਦੇ ਆ ਨਾ, ਨਾਲ ਦੀ ਨਾਲ ਬਿਸਤਰਾ ਇਕੱਠਾ ਕਰਦੇ ਆ। ਮੈਂ ਬਜ਼ੁਰਗ ਵੀ ਦੇਖੇ ਨੇ, ਮਾਤਾਵਾਂ ਜਿਹੜੀਆਂ ਕਿ ਬੈੱਡ ਦੀ ਚਾਦਰ ਵੀ ਮੋੜ ਕੇ ਰੱਖਦੀਆਂ ਨੇ। ਤੇ ਦੂਸਰੀ ਚੀਜ਼ ਹੈਗੀ ਜਿਹੜੀ ਕਿ ਆਪਣੇ ਘਰਾਂ ਦੇ ਵਿੱਚ ਨਾ ਆਪਾਂ ਟੁੱਟੀਆਂ ਹੋਈਆਂ ਘੜੀਆਂ, ਟੁੱਟੇ ਹੋਏ ਟਾਈਮ ਪੀਸ। ਦੇਖੋ, ਆਪਣੇ ਲਾਈਫ ਦੇ ਵਿੱਚ ਸਿਰਫ ਇੱਕ ਟਾਈਮ ਹੀ ਇੰਪੋਰਟੈਂਟ ਹੈਗਾ, ਕਿਉਂਕਿ ਟਾਈਮ ਦੇ ਨਾਲ ਹੀ ਆਪਾਂ ਚੱਲਦੇ ਹਾਂ। ਟਾਈਮ ਹੀ ਸਾਰਿਆਂ ਦਾ, ਕਹਿੰਦੇ ਹੁੰਦੇ ਨੇ ਵਾਹਿਗੁਰੂ ਜੀ ਸਾਰਿਆਂ ਦਾ ਸਹੀ ਟਾਈਮ ਤੇ ਚੰਗਾ ਟਾਈਮ ਚੱਲੇ।
ਜਿਹੜੀ ਇੱਕ ਟੁੱਟੀ ਹੋਈ ਘੜੀ ਹੈ ਨਾ, ਆਪਾਂ ਥੋੜਾ ਸਿੱਖ ਧਰਮ ਦੇ ਵਿੱਚ ਇਸ ਚੀਜ਼ ਨੂੰ ਨਹੀਂ ਮੰਨਦੇ। ਗੁਰੂ ਸਾਹਿਬਾਂ ਜੀ ਨੇ ਹੈ ਨਾ ਇਹ ਚੀਜ਼ਾਂ ਨੂੰ ਸਾਰੀਆਂ ਨੂੰ ਖੰਡਨ ਕੀਤਾ ਹੈਗਾ ਕਿ ਕੁਝ ਨਹੀਂ ਹੁੰਦਾ ਹੈਗਾ। ਪਰ ਜਿਹੇ ਜਿਹਾ ਸਮਾਂ ਚੱਲ ਰਿਹਾ ਹੈਗਾ, ਉਸ ਨੂੰ ਦੇਖਦੇ ਹੋਏ ਇਹ ਲੱਗਦਾ ਹੈਗਾ ਵੀ ਵਾਕਈ ਜਿਹੜਾ ਇਹ ਆਪਾਂ ਘਰ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਰੱਖਦੇ ਆਂਗੇ ਨਾ, ਇਹ ਆਪਣੇ ਘਰ ਦੇ ਵਿੱਚ ਨਾ ਨੈਗੇਟਿਵਿਟੀ ਬਹੁਤ ਲੈ ਕੇ ਆਉਂਦੀਆਂ ਨੇ। ਅਗਰ ਆਪਾਂ ਇਹਨਾਂ ਨੂੰ ਘਰਾਂ ਦੇ ਵਿੱਚ ਟੁੱਟੀਆਂ ਹੋਈਆਂ ਨੂੰ ਰੱਖਾਂਗੇ, ਦੇਖੋ ਫਿਰ ਵੀ ਆਪਾਂ ਨੂੰ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਟੁੱਟੀਆਂ ਹੋਈਆਂ ਕਬਾੜ ਹੀ ਆ ਉਹ। ਉਹਨੂੰ ਆਪਾਂ ਘਰ ਤੋਂ ਬਾਹਰ ਕੱਢ ਦਾਂਗੇ, ਉਹਦੇ ਨਾਲ ਆਪਣੇ ਘਰ ਦਾ ਅਗਰ ਕੋਈ ਫਾਇਦਾ ਹੁੰਦਾ ਹੈ ਤਾਂ ਆਪਾਂ ਨੂੰ ਉਹਦੇ ਵਿੱਚ ਨੁਕਸਾਨ ਵੀ ਕੀ ਹੈ, ਹਨਾ? ਤਾਂ ਤੁਸੀਂ ਕਰਨਾ ਕੀ ਹੈ, ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਟੁੱਟੇ ਹੋਏ ਟਾਈਮ ਪੀਸ, ਅੱਗੇ ਬਜ਼ੁਰਗ ਆਮ ਕਹਿੰਦੇ ਵੀ ਘਰ ਦੇ ਵਿੱਚ ਟੁੱਟੀ ਹੋਈ ਘੜੀ ਜਾਂ ਨਹੀਂ ਹੋਣੀ ਚਾਹੀਦੀ, ਕਿਉਂਕਿ ਇਸ ਦੇ ਨਾਲ ਘਰ ਦੇ ਮੈਂਬਰ ਦਾ ਵੀ ਕਿਸੇ ਦਾ ਨੁਕਸਾਨ ਹੋ ਸਕਦਾ। ਸਮਾਂ ਚੱਲਦਾ ਹੀ ਚੰਗਾ ਲੱਗਦਾ, ਸਮਾਂ ਖੜ ਜੇ ਨਾ ਤਾਂ ਸਾਰੇ ਆਪ ਆਪਾਂ ਅਕਸਰ ਵੀ ਦੇਖੋ, ਜੇ ਆਪਾਂ ਕਹਿੰਦੇ ਵੀ ਦੁਨੀਆ ਨਾ ਘੁੰਮ ਰਹੀ ਹੈ, ਜੇ ਕਹਿੰਦੇ ਇੱਕ ਬਸ ਥੋੜੇ ਜਿਹੇ ਸਕਿੰਟ ਲਈ ਵੀ ਨਾ, ਸਕਿੰਟ ਤਾਂ ਕੀ, ਬਸ ਜਿਵੇਂ ਆਪਾਂ ਅੱਖ ਪਲਕ ਝਪਕਦੇ ਆ, ਇੰਨੀ ਕੁ ਵੀ ਰੁਕ ਜੇ ਨਾ ਧਰਤੀ, ਤਾਂ ਸਾਰੀ ਦੁਨੀਆ ਕਹਿੰਦੇ ਖਤਮ। ਕਹਿਣ ਤੋਂ ਮੇਰਾ ਭਾਵ ਹੈ ਕਿ ਆਪਾਂ ਕਿਉਂ ਨਾ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਛੋਟੀ ਛੋਟੀਆਂ ਗੱਲਾਂ ਨੂੰ ਅਪਣਾ ਕੇ ਆਪਣੇ ਜੀਵਨ ਦੇ ਵਿੱਚ, ਹੋ ਸਕਦਾ ਹੈ ਉਹਦੇ ਨਾਲ ਆਪਣੇ ਜੀਵਨ ਦੇ ਵਿੱਚ ਪੋਜ਼ਿਟਿਵਿਟੀ ਆ ਜਾਏ, ਹੋ ਸਕਦਾ ਹੈ ਉਹਦੇ ਨਾਲ ਆਪਣੇ ਜੀਵਨ ਦੇ ਵਿੱਚ ਵਾਹਿਗੁਰੂ ਜੀ ਕੋਈ ਖੁਸ਼ੀਆਂ ਹੀ ਭਰ ਦੇਣ। ਆਪਣੇ ਘਰ ਦੇ ਵਿੱਚੋਂ ਗਰੀਬੀ, ਆਪਣੇ ਘਰ ਦੇ ਵਿੱਚੋਂ ਬਿਮਾਰੀ ਚਲੀ ਗਈ ਤਾਂ ਅੱਧੀ ਤਾਂ ਆਪਣੀ ਗਰੀਬੀ ਬਿਮਾਰੀ ਨਾਲ ਹੀ ਆ ਰਹੀ ਹੈ। ਆਪਣੇ ਘਰ ਦੇ ਵਿੱਚੋਂ ਗਰੀਬੀ ਚਲੀ ਗਈ, ਬਿਮਾਰੀ ਚਲੀ ਗਈ, ਤਾਂ ਬਰਕਤਾਂ ਆਪਣੇ ਆਪ ਹੀ ਆ ਜਾਣਗੀਆਂ। ਇਹ ਅੱਜ ਤੋਂ ਤੁਸੀਂ ਜਿਹੜੀਆਂ ਮੇਰੀਆਂ ਭੈਣਾਂ ਨੇ ਨਾ, ਇਹ ਅੱਜ ਤੋਂ ਹੀ ਕੰਮ ਕਰੋ ਕਿ ਘਰ ਦੇ ਵਿੱਚ ਜਿਵੇਂ ਆਪਾਂ ਉਧੇੜੇ ਹੋਏ, ਟੁੱਟੇ ਹੋਏ ਮੰਜੇ ਆਪਾਂ ਹੀ ਸਿੱਟੇ ਰੱਖਦੇ ਆ ਨਾ, ਉਹ ਕਬਾੜ ਨੂੰ ਅੱਜ ਹੀ ਖਤਮ ਕਰ ਦਿਓ। ਜੇ ਬੁਣ ਸਕਦੇ ਹੋ ਤਾਂ ਮੰਜਿਆਂ ਨੂੰ ਬੁਣ ਲਓ, ਨਹੀਂ ਫਿਰ ਤੁਸੀਂ ਉਹਨਾਂ ਨੂੰ ਮਤਲਬ ਕਿ ਲੱਕੜ ਦੇ ਨੇ ਤਾਂ ਉਹਨਾਂ ਨੂੰ ਜਲਾ ਲਓ ਜਾਂ ਤੁਸੀਂ ਉਹਨਾਂ ਨੂੰ ਵੇਚ ਦਿਓ, ਕੁਝ ਵੀ ਕਰ ਲਓ, ਹਨਾ। ਜਿਹੜੇ ਆਪਣੇ ਟੁੱਟੀਆਂ ਹੋਈਆਂ ਘੜੀਆਂ ਨੇ, ਟੁੱਟੀਆਂ ਹੋਈਆਂ ਚੱਪਲਾਂ ਨੇ, ਟੁੱਟੇ ਝਾੜੂ, ਜਿਹੜਾ ਕਿ ਆਪਣਾ ਘਰ ਦਾ ਝਾੜੂ ਹੁੰਦਾ ਨਾ, ਉਹ ਘਸ ਜਾਂਦਾ, ਆਪਾਂ ਉਹਨੂੰ ਐਈਂ ਕਿਸੇ ਖੂੰਜੇ 'ਚ ਲਾ ਕੇ ਐਈਂ ਸੁੱਟ ਦਿੰਦੇ ਆ। ਕਹਿੰਦੇ ਝਾੜੂ ਦੇਖੋ ਆਪਣੇ ਘਰ ਦੀ ਸਾਰਾ ਸਫਾਈ ਕਰਦਾ ਆਪਣੇ ਘਰ ਦੇ ਵਿੱਚ, ਹਨਾ, ਹੁੰਦਾ ਵੀ ਜਿੱਥੇ ਆਪਾਂ ਉਹੀ ਆ ਗਈ ਗੱਲ ਵੀ ਬਰਕਤ ਆਉਂਦੀ ਹੈਗੀ, ਹਨਾ। ਸਵੇਰੇ ਉੱਠਣ ਸਾਰ ਆਪਾਂ ਸਭ ਤੋਂ ਪਹਿਲਾਂ ਝਾੜੂ ਚੱਕਦੇ ਹਾਂ ਵੀ ਆਪਾਂ ਆਪਣੇ ਘਰ ਦੀ ਸਫਾਈ ਕਰੀਏ, ਪਰ ਬਾਅਦ ਦੇ ਵਿੱਚ ਆਪਾਂ ਉਹਨੂੰ ਵਿਚਾਰੇ ਨੂੰ ਐਂ ਸਿੱਟ ਦਿੰਦੇ ਆ ਨਾ, ਇੱਕ ਬਰਬਾਦੀ ਉਹ ਕਰ ਦਿੰਦੇ ਆ ਉਹਦੀ, ਹਨਾ। ਇਹ ਚੀਜ਼ਾਂ ਨਾ ਛੋਟੀ ਛੋਟੀਆਂ ਨੇ, ਕਈ ਕਹਿਣਗੇ ਵੀ ਉਹਦੇ ਵਿੱਚ ਕਿਹੜਾ ਜਾਨ ਹੁੰਦੀ ਹੈ, ਵੀ ਇਹ ਕੀ ਹੈ, ਵੀ ਇਹ ਤਾਂ ਇਹ ਨਹੀਂ ਹੁੰਦਾ। ਹਰ ਇੱਕ ਚੀਜ਼ ਦੇ ਨਾਲ ਆਪਣਾ ਮੋਹ ਬਣਿਆ ਹੁੰਦਾ, ਹਰ ਇੱਕ ਚੀਜ਼ ਦੇ ਨਾਲ ਆਪਣਾ ਪਿਆਰ ਹੁੰਦਾ ਹੈ। ਉਹ ਚੀਜ਼ ਨੂੰ ਥੋੜਾ ਜਿਹਾ ਆਪਾਂ ਪਿਆਰ ਨਾਲ ਸੰਭਾਲ ਕੇ ਰੱਖਾਂਗੇ ਨਾ, ਤਾਂ ਤੁਹਾਡੇ ਘਰ ਦੇ ਵਿੱਚ ਉਸ ਚੀਜ਼ ਨਾਲ ਬਰਕਤਾਂ ਹੀ ਆਉਣਗੀਆਂ। ਤੇ ਚੌਥੀ ਚੀਜ਼ ਆ ਗਈ, ਘਰ ਦੇ ਵਿੱਚ ਫਟੀਆਂ ਹੋਈਆਂ ਪੁਰਾਣੀਆਂ ਗੁਰੂ ਸਾਹਿਬ ਜੀ ਦੀਆਂ ਤਸਵੀਰਾਂ ਆਮ ਆਪਾਂ ਸਿੱਟੀ ਰੱਖਦੇ ਹਾਂ। ਕਿਤੇ ਗੁਰਬਾਣੀ ਕਿਤਾਬ ਤੇ ਲਿਖੀ ਹੋਈ ਹੈ, ਕਿਸੇ ਕਾਪੀ ਤੇ ਲਿਖੀ ਹੋਈ ਹੈ। ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਨੈਗੇਟਿਵਿਟੀ, ਬਹੁਤ ਜ਼ਿਆਦਾ ਤੁਹਾਡੇ ਘਰ ਦੇ ਵਿੱਚ ਬਰਸਰਾਪ ਹੀ ਲਾ ਲਓ, ਪਾਪ ਲਾ ਲਓ ਵੀ ਤੁਸੀਂ, ਹਨਾ, ਇੱਕ ਟਾਈਮ ਪਾਪਾਂ ਦੇ ਭਾਗੀ ਹੀ ਬਣੀ ਜਾਂਦੇ ਹੋ।
ਜਿਹੜੇ ਪੁਰਾਣੇ ਸਮੇਂ ਦੇ ਵਿੱਚ ਨਾ ਬਜ਼ੁਰਗ ਜੇ ਕਿਤੇ ਰਸਤੇ ਦੇ ਵਿੱਚ ਵੀ ਹੈ ਨਾ ਕੋਈ ਨਿਊਜ਼ ਪੇਪਰਾਂ ਤੇ, ਜਿਵੇਂ ਅੱਜ ਕੱਲ੍ਹ ਨਿਊਜ਼ ਪੇਪਰ ਦੇਖੋ ਆਮ ਸਾਰਿਆਂ ਨੇ ਬੰਦ ਹੀ ਕਰਤੇ ਤਕਰੀਬਨ ਘਰਾਂ ਦੇ ਵਿੱਚੋਂ, ਕਿਉਂਕਿ ਨਿਊਜ਼ ਪੇਪਰਾਂ ਦੇ ਉੱਪਰ ਵੀ ਤਸਵੀਰਾਂ ਗੁਰੂ ਸਾਹਿਬ ਜੀ ਦੀਆਂ ਛਪਣ ਲੱਗ ਗਈਆਂ ਸੀਗੀਆਂ। ਆਪਾਂ ਇਹ ਸਿੱਟੀ ਰੱਖਦੇ, ਆਪਾਂ ਨੂੰ ਨਹੀਂ ਪਤਾ ਹੁੰਦਾ, ਆਪਾਂ ਕਹਿੰਦੇ ਚਾਹੇ ਠੀਕ ਹੈ ਵੀ ਗੁਰੂ ਸਾਹਿਬ ਨੇ ਤਸਵੀਰ ਤੋਂ ਮਨ੍ਹਾ ਕੀਤਾ, ਪਰ ਹੈ ਤਾਂ ਉਹ ਬਣਾਈ ਤਾਂ ਤਸਵੀਰ ਗੁਰੂ ਸਾਹਿਬਾਂ ਜੀ ਦੀ ਵੀ ਹੈ, ਹਾਂ ਵੀ ਆਪਣੇ ਗੁਰੂ ਸਾਹਿਬ ਇਸ ਤਰੀਕੇ ਦੇ ਸੀ। ਤਾਂ ਇਹ ਛੋਟੀ ਛੋਟੀਆਂ ਗੱਲਾਂ ਨੇ, ਅਗਰ ਤੁਸੀਂ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਅਪਣਾ ਲਓਗੇ ਨਾ, ਤਾਂ ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਸਾਰਿਆਂ ਦੇ ਵਿੱਚ ਪਿਆਰ ਇਤਫਾਕ ਵੀ ਬਣੇਗਾ, ਤੁਹਾਡੇ ਘਰ ਦੇ ਵਿੱਚੋਂ ਬਿਮਾਰੀ ਵੀ ਜਾਵੇਗੀ, ਕਿਉਂਕਿ ਸਫਾਈ ਹੋ ਜਾਏਗੀ ਤਾਂ ਬਿਮਾਰੀ ਆਪਣੇ ਆਪ ਹੀ ਘਰ ਦੇ ਵਿੱਚੋਂ ਚਲੀ ਜਾਵੇਗੀ। ਤੇ ਇੱਕ ਛੋਟਾ ਜਿਹਾ ਕੰਮ ਤੁਸੀਂ ਹੋਰ ਕਰਨਾ, ਸਵੇਰੇ ਨਾ ਜਦੋਂ ਮੇਰੀਆਂ ਭੈਣਾਂ ਤੁਸੀਂ ਪੋਚਾ ਲਗਾਉਣੀ ਹੈ ਨਾ, ਉਹਦੇ ਵਿੱਚ ਨਾ ਤੁਸੀਂ ਥੋੜ੍ਹਾ ਜਿਹਾ ਕਪੂਰ, ਥੋੜ੍ਹਾ ਜਿਹਾ ਨਮਕ ਤੇ ਇੱਕ ਦੋ ਬੂੰਦਾਂ ਨਿੰਬੂ ਦੀਆਂ ਪਾ ਕੇ ਲਗਾਇਆ ਕਰੋ। ਇਹਦੇ ਨਾਲ ਨਾ ਜਿਹੜੇ ਵੀ ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਕੀਟਾਣੂ ਵਗੈਰਾ ਹੁੰਦੇ, ਗਰਮੀਆਂ ਦੇ ਵਿੱਚ ਨਾ ਬਹੁਤ ਕੀਟਾਣੂ ਪੈਦਾ ਹੋ ਜਾਂਦੇ ਨੇ, ਉਹ ਵੀ ਮਰਦੇ ਆ ਤੇ ਤੁਹਾਡੇ ਘਰ ਦੇ ਵਿੱਚ ਨਾ ਪੋਜ਼ਿਟਿਵਿਟੀ ਇੰਨੀ ਆਵੇਗੀ ਕਿ ਤੁਹਾਡਾ ਨਾ ਆਪਣਾ ਮਨ ਵੀ ਇਦਾਂ ਹੋਵੇਗਾ ਵੀ ਮੈਂ ਨਾ ਕਿਸੇ ਜਿਵੇਂ ਸਵਰਗ ਦੇ ਵਿੱਚ ਨਹੀਂ ਆ ਗਈ ਹੁੰਦੀ। ਤੁਸੀਂ ਇਹ ਚੀਜ਼ਾਂ ਨਾ ਕਰਕੇ ਦੇਖਿਓ ਆਪਣੇ ਘਰ ਦੇ ਵਿੱਚ ਜਿੰਨੀਆਂ ਵੀ ਪੁਰਾਣੀਆਂ ਟੁੱਟੀਆਂ ਫੁੱਟੀਆਂ ਚੀਜ਼ਾਂ ਨੇਗੀਆਂ ਨਾ, ਜੁੱਤੀਆਂ ਨੇ, ਝਾੜੂ ਨੇ, ਟੁੱਟੇ ਹੋਏ ਮੰਜੇ ਨੇ, ਟੁੱਟੀਆਂ ਹੋਈਆਂ ਘੜੀਆਂ ਵਗੈਰਾ ਕੁਝ ਵੀ ਪਿਆ ਨਾ, ਉਹਨੂੰ ਸਾਰੀਆਂ ਚੀਜ਼ਾਂ ਨੂੰ ਨਾ ਤੁਸੀਂ ਬਾਹਰ ਕਰ ਦਿਓ, ਚਾਹੇ ਜਲਾ ਦਿਓ, ਚਾਹੇ ਤੁਸੀਂ ਉਹਨਾਂ ਨੂੰ ਜਿਵੇਂ ਆਪਾਂ ਹੁਣ ਚੁੱਲ੍ਹਿਆਂ ਦੇ ਵਿੱਚ ਅੱਗ ਮਚਾਉਣੇ ਆ ਹਨਾ, ਜਾਂ ਤੁਸੀਂ ਫਿਰ ਆਪਣਾ ਉਹਨਾਂ ਨੂੰ ਵੇਚ ਦਿਓ, ਜਿਵੇਂ ਕਬਾੜ ਦੇ ਵਿੱਚ ਵੇਚਦੇ ਹੋ, ਪਰ ਘਰ ਦੇ ਵਿੱਚ ਨਾ ਇਹ ਕਬਾੜ ਬਿਲਕੁਲ ਨਾ ਰੱਖੋ। ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਆਪਾਂ ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਦੂਸਰੇ channel Kiran cooking and stiching ਤੇ ਅੱਜ ਮੈਂ ਭੈਣਾਂ ਦੇ ਵਾਲਾਂ ਲਈ ਬਹੁਤ ਮਤਲਬ ਕਿ ਵੀਡੀਓ ਪਾਈ ਹੈ। ਜਿਹੜੀਆਂ ਭੈਣਾਂ ਬਹੁਤ ਕਮੈਂਟ ਆਏ ਸੀ, ਜਿਨ੍ਹਾਂ ਨੇ ਮੇਰੀ ਨਾ ਇੱਕ ਸ਼ਾਪਿੰਗ ਵਾਲੀ ਵੀਡੀਓ ਦੇਖੀ ਸੀ ਕਿ ਦੀਦੀ ਤੁਹਾਡੇ ਵਾਲ ਨਾ ਬਹੁਤ ਸੋਹਣੇ ਨੇ, ਤੁਹਾਡੀ ਬੇਟੀ ਦੇ ਵਾਲ, ਤੁਹਾਡੇ ਬੇਟੇ ਦੇ ਵਾਲ ਆ ਨਾ, ਵੀ ਤੁਸੀਂ ਕਿਵੇਂ, ਸਾਨੂੰ ਵੀ ਇਹ ਚੀਜ਼ ਦੱਸੋ। ਅੱਜ ਮੈਂ ਪੂਰਾ ਪ੍ਰੋਪਰ ਤੁਹਾਨੂੰ ਦਿਖਾਇਆ ਵੀ ਅਸੀਂ ਕੀ ਲਗਾਉਣੇ ਆ, ਕਿਸ ਚੀਜ਼ ਨੂੰ ਵਰਤਦੇ ਆ ਤੇ ਕਿਵੇਂ ਵਾਲਾਂ ਦੀ ਦੇਖਭਾਲ ਕਰਦੇ ਆ। ਉਹ ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਉਂਗੀ ਤੇ ਇੰਸਟਾਗ੍ਰਾਮ ਵਾਲੇ ਦਾ ਵੀ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾਉਂਗੀ। ਜਿਹੜੇ ਭੈਣ ਭਰਾ ਪਿਆਰ ਕਰਦੇ ਆ ਤਾਂ ਤੁਸੀਂ ਉਹਨੂੰ ਸਬਸਕ੍ਰਾਈਬ ਕਰ ਲੈਣਾ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।